ਜਿਹੜੀ ਜ਼ਮੀਨ ਦੇ ਵਿੱਚ ਟਿੱਬੇ ਹੋਣ, ਹੈ ਕਿਸੇ ਕੰਮ ਦੀ? ਕੀ ਬੀਜੋਗੇ? ਮੂੰਗਫਲੀ ਮਾੜੀ ਮੋਟੀ ਭਾਵੇਂ ਹੋ ਜੇ, ਹੋਰ ਤੇ ਉੱਥੇ ਕੁਝ ਨਹੀਂ ਹੁੰਦਾ। ਟਿੱਬਿਆਂ ਉੱਤੇ ਪਾਣੀ ਨਹੀਂ ਚੜ੍ਹਦਾ, ਹੈ ਕਿਸੇ ਕੰਮ ਦੀ? ਹੁਣ ਉਧਰ ਵੇਖੋ ਰਾਜਸਥਾਨ ਦੇ ਵਿੱਚ ਜੈਸਲਮੇਰ, ਬੀਕਾਨੇਰ ਅੱਗੇ ਲੰਘ ਜਾਓ, ਉਧਰ ਟਿੱਬੇ ਹੀ ਟਿੱਬੇ, ਟਿੱਬੇ ਹੀ ਟਿੱਬੇ। ਉਹਦਾ ਫਿਰ ਫਾਇਦਾ ਕੀ? ਟਿੱਬਿਆਂ ਵਾਲੀ ਜ਼ਮੀਨ ਦਾ ਕੀ ਫਾਇਦਾ? ਜ਼ਮੀਨ ਟਿੱਬਿਆਂ ਵਾਲੀ ਵੀ ਕਿਸੇ ਕੰਮ ਦੀ ਨਹੀਂ ਤੇ ਜ਼ਮੀਨ ਟੋਇਆਂ ਵਾਲੀ ਵੀ ਕਿਸੇ ਕੰਮ ਦੀ ਨਹੀਂ। ਖੱਡੇ ਹੀ ਖੱਡੇ ਹੋਣ, ਟੋਏ ਹੀ ਟੋਏ ਹੋਣ, ਤੇ ਵਧੀਆ ਕਿਹੜੀ ਹੁੰਦੀ ਹੈ ਜ਼ਮੀਨ? ਜਿਹਦੇ ਵਿੱਚ ਨਾ ਟਿੱਬੇ ਹੋਣ ਨਾ ਟੋਏ ਹੋਣ, ਬਰਾਬਰ ਹੋਵੇ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਢਾਹ। ਇਹ ਜਿਹੜੇ ਟੋਏ ਨੇ, ਟੋਏ ਹੁੰਦੇ ਨੇ ਸਾਡੀਆਂ ਕਮਜ਼ੋਰੀਆਂ, ਸਾਡੀ ਵੀਕਨੈਸ, ਜਿਹੜੀ ਸਾਡੇ ਅੰਦਰ ਕਮਜ਼ੋਰੀ ਹੈ। ਕੋਈ ਕਮਜ਼ੋਰੀਆਂ ਸਾਡੇ ਅੰਦਰ ਬਹੁਤ ਨੇ। ਕੋਈ ਮਰ ਨਾ ਜਾਵੇ, ਹਾਏ ਮੈਂ ਫਲਾਣੇ ਨਾਲ ਪਿਆਰ ਕਰਦਾ ਛੱਡ ਨਾ ਜਾਵੇ, ਮੇਰਾ ਬਾਪੂ ਨਾ ਮਰ ਜਾਏ, ਮੇਰੀ ਮਾਂ ਨੂੰ ਨਾ ਕੁਝ ਹੋ ਜਾਏ, ਮੇਰੇ ਬੱਚੇ ਨੂੰ ਕੁਝ ਨਾ ਹੋ ਜਾਏ, ਮੇਰੇ ਕਿਤੇ ਐ ਨਾ ਬਣ ਜਾਏ, ਮੈਂ ਉੱਜੜ ਨਾ ਜਾਵਾਂ, ਮੈਂ ਗਰੀਬ ਨਾ ਹੋ ਜਾ। ਇਹ ਮੇਰੀਆਂ ਕਮਜ਼ੋਰੀਆਂ ਨੇ, ਮੈਨੂੰ ਇਹਨਾਂ ਟਿੱਬਿਆਂ ਨੂੰ ਭਰਨਾ, ਇਹ ਇਹਨਾਂ ਇਹਨਾਂ ਟੋਇਆਂ ਨੂੰ ਭਰਨਾ ਪੈਣਾ। ਇਹਨੂੰ ਭਰ, ਰੈਡੀ ਰਹਿ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਅਮੀਰ ਬੰਦੇ ਨੂੰ ਇਹੀ ਟੈਨਸ਼ਨ ਬਹੁਤ ਹੈ, ਮੈਂ ਗਰੀਬ ਨਾ ਹੋ ਜਾ। ਅਮੀਰ ਬੰਦੇ ਬਹੁਤ ਦਾਨ ਪੁੰਨ ਕਰਦੇ ਆ। ਜਿਹੜਾ ਬੰਦਾ ਬਹੁਤ ਅਮੀਰ ਹੁੰਦਾ, ਬਹੁਤ ਪੈਸਾ ਦਾਨ ਕਰਦਾ। ਪਤਾ ਕਿਉਂ ਦਾਨ ਕਰਦਾ? ਕਿਤੇ ਮੇਰੀ ਮਾਇਆ ਚਲੀ ਨਾ ਜਾਵੇ, ਬਸ ਮੇਰੇ ਕੋਲ ਰਵੇ, ਮੈਂ ਵਿੱਚੋਂ ਥੋੜਾ ਦੇ ਦੂੰ, ਪਰ ਮੇਰੇ ਕੋਲ ਰਹਿਣੀ ਚਾਹੀਦੀ ਹੈ। ਉਹਨੂੰ ਡਰ ਹੈ ਇਹ ਚਲੀ ਨਾ ਜਾਵੇ, ਚਲੀ ਨਾ ਜਾਵੇ। ਡਰਿਆ ਹੋਇਆ, ਡਰਿਆ ਹੋਇਆ ਮਤਲਬ ਇਹ ਹੈ ਕਮਜ਼ੋਰ ਹੈ। ਇਹ ਸਾਡੀਆਂ ਕਮਜ਼ੋਰੀਆਂ ਨੇ। ਮੈਂ ਜਦੋਂ ਕੋਈ ਗਲਤ ਕੰਮ ਕਰਾਂਗਾ ਨਾ, ਗਲਤ ਰਿਲੇਸ਼ਨ ਬਣ ਗਿਆ ਮੇਰਾ, ਮੰਨ ਲਓ ਮੰਨ ਲਓ ਮੇਰੇ ਕਿਸੇ ਨਾਲ ਸੰਬੰਧ ਹੋ ਗਏ, ਮੈਂ ਬੰਦਾ ਘਰ ਵਾਲੀ ਦੇ ਹੁੰਦਿਆਂ ਵੀ ਕਿਤੇ ਬਾਹਰ ਧੱਕੇ ਖਾਣ ਚਲਿਆ ਗਿਆ ਜਾਂ ਕੁਝ ਹੋਰ ਹੋ ਗਿਆ, ਇਹ ਕਮਜ਼ੋਰੀ ਹੈ ਬੰਦੇ ਦੀ। ਇਹਨੂੰ ਢਾਹਣਾ ਪੈਣਾ, ਇਹਨੂੰ ਸਾਫ਼ ਕਰਨਾ ਪੈਣਾ। ਕਮਜ਼ੋਰੀ ਹੁੰਦੀ ਹੈ, ਫਿਰ ਡਰ ਬਣਦਾ ਵੀ ਮੈਨੂੰ ਪਤਾ ਨਾ ਲੱਗ ਜੇ, ਐ ਨਾ ਹੋ ਜੇ, ਐ ਨਾ ਹੋ ਜੇ। ਅਸ਼ਾਂਤ ਤਾਂ ਹੀ ਰਹਿੰਦਾ, ਕਮਜ਼ੋਰੀ ਅਸ਼ਾਂਤ ਕਰਦੀ ਤੁਹਾਨੂੰ ਨਾ। ਬੰਦੇ ਦੀ ਕਮਜ਼ੋਰ ਕਮਜ਼ੋਰੀ ਜਿਹੜੀ ਇਹ ਕਮਜ਼ੋਰ ਕੜੀਆਂ ਨੇ ਨਾ ਜਿਹੜੀਆਂ, ਇਹਨਾਂ ਤੇ ਕੰਮ ਕਰਨਾ ਪੈਂਦਾ ਹੁੰਦਾ। ਇਹ ਇਹ ਟੋਏ ਨੇ ਸਾਡੇ ਅੰਦਰ ਦੇ ਟੋਏ ਨੇ ਜਿਨ੍ਹਾਂ ਨੂੰ ਕੱਢੀਦਾ ਹੁੰਦਾ। ਇਹ ਕਮਜ਼ੋਰੀਆਂ ਨੇ ਮੇਰੀਆਂ। ਹੁਣ ਟੋਏ ਸਾਰੇ ਸਾਫ਼ ਕਰ ਦਿਓ, ਡਰ ਨਹੀਂ ਰਿਹਾ ਕੋਈ।